ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਹੈ, 7, 7:15 ਹੋਏ ਨੇ ਹਜੇ, ਤੇ 7:30 ਆਪਾਂ ਜਾਣਾ ਹੁੰਦਾ, ਇਸ ਲਈ ਮੈਂ ਰੈਡੀ ਹੋ ਗਈ ਹਾਂ ਪਹਿਲਾਂ। ਤੇ ਕਿਉਂਕਿ ਨਾਈਟ ਸੂਟ ਦੇ ਵਿੱਚ ਤਾਂ ਵੀਡੀਓ ਬਣਾਉਣੀ ਵੀ ਮੈਨੂੰ ਬਹੁਤ ਔਖੀ ਲੱਗਦੀ ਹੈ। ਆਪਾਂ ਇਹਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਤੇਲ। ਮੈਂ ਜਿਹੜੀ ਆਪਾਂ ਬ੍ਰੇਕਫਾਸਟ ਲੈ ਕੇ ਜਾਣਾ, ਮੈਂ ਰੈਡੀ ਕਰਨ ਲੱਗੀ ਹਾਂ ਉਹ। ਤੇ ਤੁਹਾਨੂੰ ਪਤਾ ਕਿ ਮੈਂ ਜ਼ਿਆਦਾਤਰ ਓਟਸ ਵਗੈਰਾ ਹੀ ਖਾਂਦੀ ਹੁੰਦੀ ਹਾਂ ਸਵੇਰੇ, ਖਾਣਾ ਤਾਂ ਮੈਂ ਖਾਂਦੀ ਨਹੀਂ, ਫੁਲਕਾ ਮੈਂ ਨਹੀਂ ਖਾਂਦੀ। ਤੇ ਅੱਗੇ ਮੈਂ ਹਮੇਸ਼ਾ ਦੁੱਧ ਵਾਲੇ ਓਟਸ ਆ ਜਿਹੜੇ ਉਹ ਵੀ ਲੈ ਕੇ ਜਾਂਦੀ ਹੁੰਦੀ ਹਾਂ, ਤੇ ਪਰ ਮੈਂ ਨਾ ਹੁਣ ਅੱਕੀ ਪਈ ਸੀਗੀ ਦੁੱਧ ਵਾਲੇ ਓਟਸ ਤੋਂ, ਵਿੱਚ ਫਰੂਟ ਵਗੈਰਾ ਪਾ ਕੇ, ਡਰਾਈ ਫਰੂਟ, ਹੈ ਨਾ, ਤੇ ਮੈਂ ਉਹਦੇ ਤੋਂ ਥੋੜ੍ਹਾ ਜਿਹਾ ਅੱਕ ਚੁੱਕੀ ਸੀ। ਇਸ ਕਰਕੇ ਅੱਜ ਮੈਂ ਸੋਚਿਆ ਕਿ ਆਪਾਂ ਹੋਰ ਤਰ੍ਹਾਂ ਇਹਦੀ ਰੈਸਪੀ ਹੈ ਜਿਹੜੀ ਰੈਡੀ ਕਰਦੇ ਹਾਂ, ਤੇ ਬੱਚੇ ਵੀ ਲਾਈਕ ਕਰਦੇ ਨੇ ਇਸ ਤਰ੍ਹਾਂ, ਕਿਉਂਕਿ ਅੱਜ ਕੱਲ੍ਹ ਦੁੱਧ ਵਾਲੇ ਮਿੱਠੇ ਬੱਚੇ ਖਾਂਦੇ ਨਹੀਂ ਹੈਗੇ, ਤੇ ਆਪਾਂ ਵੀ ਅੱਕ ਜਾਂਦੇ ਹਾਂ, ਹਨਾ, ਵੱਡਿਆਂ ਨੂੰ ਵੀ ਆਪਾਂ ਨੂੰ ਛੇਤੀ ਆਪਾਂ ਅੱਕ ਜਾਂਦੇ ਹਾਂ ਮਿੱਠੀ ਚੀਜ਼ ਤੋਂ। ਤੇ ਇਸ ਕਰਕੇ ਮੈਂ ਅੱਜ ਨਮਕੀਨ ਓਟਸ ਬਣਾਉਣ ਲੱਗੀ ਹਾਂ। ਤੁਸੀਂ ਵੀ ਬਣਾਓਗੇ ਤਾਂ ਰੋਜ਼ ਖਾਓਗੇ ਬਣਾ ਕੇ। ਲਓ ਜੀ, ਇਹ ਆਪਣਾ ਜੀਰਾ ਚਟਕ ਗਿਆ, ਬਸ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਪਿਆਜ਼। ਆਪਾਂ ਲੰਬੇ ਲੰਬੇ ਕੱਟੇ ਹੋਏ ਨੇ ਔਰ ਦੋ ਪਿਆਜ਼ ਲਏ ਨੇ ਮੈਂ ਵੱਡੇ। ਆਹ ਲਓ, ਖਾਸੇ ਸਾਰੇ ਪਿਆਜ਼ ਲੈ ਲਏ, ਕਿਉਂਕਿ ਇਹ ਪਿਆਜ਼ਾਂ ਵਗੈਰਾ ਨਾਲ ਹੀ ਵਧੀਆ ਬਣਦਾ ਇਹ, ਅਦਰਵਾਈਜ਼ ਓਨਾ ਵਧੀਆ ਨਹੀਂ ਬਣਦਾ ਹੈਗਾ। ਟਾਈਮ ਵੀ ਐਨ ਪੂਰਾ ਪੂਰਾ ਹੀ ਹੈ ਮੇਰੇ ਕੋਲੇ। ਤੇ ਆਹ ਲਓ, ਇਹ ਪਾਤਾ ਆਪਾਂ ਇਹਦੇ ਵਿੱਚ। ਪਿਆਜ਼ ਪਾਤੇ ਨੇ। ਇਹਨੂੰ ਮੈਂ ਨਾ ਮਤਲਬ ਹਾਫ ਕੁੱਕ ਕਰੂੰਗੀ, ਬਹੁਤ ਜ਼ਿਆਦਾ ਕੁੱਕ ਨਹੀਂ ਕਰਦੀ ਹੈਗੀ। ਬਲੈਕ, ਕਾਲੇ ਕਾਲੇ ਜਿਹੇ ਨਹੀਂ ਕਰਨੇ ਹੈਗੇ ਆਪਾਂ, ਹਲਕੇ ਜਿਹੇ ਬਸ ਬਰਾਊਨ ਹੋ ਗਏ ਜਦੋਂ। ਓਨੀ ਦੇਰ 'ਚ ਆਪਾਂ ਕੋਲੇ ਖੜ੍ਹੇ ਪਿਆਜ਼ ਕੱਟ ਲੈਣੇ ਆ। ਥੋੜ੍ਹਾ ਜਿਹਾ ਘੀ ਪਾ ਲਿਓ, ਦੇਸੀ ਪਾ ਲਿਓ, ਜਿਹੜਾ ਮਰਜ਼ੀ ਪਾ ਲਿਓ। ਤੇ ਤੁਸੀਂ ਇਹ ਬਣਾਇਓ, ਬਣਾ ਕੇ ਆਪ ਵੀ ਖਾਇਓ, ਬੱਚਿਆਂ ਨੂੰ ਖਵਾਇਓ, ਬੱਚੇ ਰੋਜ਼ ਖਾਇਆ ਕਰਨਗੇ। ਬੱਚੇ ਵੀ ਨਾ ਰੋਟੀ ਖਾ ਖਾ ਕੇ ਅੱਕ ਜਾਂਦੇ ਹੁੰਦੇ ਨੇ, ਅੱਜ ਕੱਲ੍ਹ ਦੇ ਬੱਚੇ ਵੀ ਇਹੋ ਜਿਹੇ ਹੀ ਨੇ, ਊਟ ਪਟਾਂਗ ਤਾਂ ਜੋ ਮਰਜ਼ੀ ਦੇਈ ਜਾਓ, ਪਰ ਰੋਟੀ ਨਾ ਦਿਓ ਉਹਨਾਂ ਨੂੰ, ਹਨਾ। ਤੇ ਇਸ ਕਰਕੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਬੱਚਿਆਂ ਨੂੰ ਦੇ ਸਕਦੇ ਹੋ। ਬੱਚੇ ਨਮਕੀਨ ਚੀਜ਼ਾਂ ਇੱਦਾਂ ਦੀਆਂ ਖਾ ਲੈਂਦੇ ਨੇ, ਮਿੱਠੀਆਂ ਚੀਜ਼ਾਂ ਅੱਜ ਕੱਲ੍ਹ ਬੱਚੇ ਨਹੀਂ ਲਾਈਕ ਕਰਦੇ। ਲਓ, ਇਹ 'ਚ ਮੈਂ ਨਾ ਦੋ ਟਮਾਟਰ ਪਾ ਲਏ ਨੇ, ਕਿਉਂਕਿ ਇਹ ਬਾਹਲੇ ਵੱਡੇ ਨਹੀਂ ਸੀਗੇ, ਛੋਟੇ ਹੀ ਸੀ। ਵੈਸੇ ਵੀ ਫਿਰ ਇਹ ਪੱਕੀ ਜਾਂਦੇ ਨੇ, ਬੀ ਕਾਲੇ ਹੋਈ ਜਾਂਦੇ ਆ ਇਹਦੇ। ਸੰਦੀਪ ਨਾ ਘੱਟ ਯੂਜ਼ ਕਰਦੀ ਹੈ ਟਮਾਟਰ, ਪਤਾ ਨਹੀਂ ਕੀ ਗੱਲ, ਉਹ ਇੰਨੇ ਜ਼ਿਆਦਾ ਨਹੀਂ ਯੂਜ਼ ਕਰਦੀ। ਜੇ ਉਹਨੂੰ ਕਹਿ ਵੀ ਦਈਏ ਵੀ ਇਹ 'ਚ ਦੋ ਟਮਾਟਰ ਪਾ ਲੈ, ਉਹਨੇ ਫਿਰ ਵੀ ਇੱਕ ਹੀ ਪਾਉਣਾ। ਲਓ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ ਥੋੜ੍ਹਾ ਜਿਹਾ ਹੁਣ।
ਜਿਹੜੀਆਂ ਭੈਣਾਂ ਮਿੱਠੇ ਵਾਲੇ ਜਾਂ ਦੁੱਧ ਵਾਲੇ ਨਹੀਂ ਓਟਸ ਲਾਈਕ ਕਰਦੀਆਂ, ਉਹ ਇਸ ਤਰ੍ਹਾਂ ਬਣਾ ਕੇ ਖਾ ਲਿਆ ਕਰੋ ਮਾਰਨਿੰਗ 'ਚ, ਕਿਉਂਕਿ ਤਿੰਨ ਤਿੰਨ ਟਾਈਮ ਰੋਟੀ ਖਾ ਕੇ ਵੀ ਬੰਦਾ ਔਖਾ ਹੀ ਹੁੰਦਾ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਨਾ ਹਲਕੀਆਂ ਹੁੰਦੀਆਂ ਨੇ, ਹਜ਼ਮ ਵੀ ਛੇਤੀ ਹੋ ਜਾਂਦੀਆਂ। ਲਓ ਜੀ, ਇੰਨੇ ਕੁ ਮੈਂ ਇਹਨੂੰ ਕੁੱਕ ਕਰੂੰਗੀ, ਬਹੁਤ ਜ਼ਿਆਦਾ ਕੁੱਕ ਨਹੀਂ ਕਰਨੇ ਆਪਾਂ, ਥੋੜ੍ਹੇ ਕਰੰਚੀ ਰਹਿਣੇ ਚਾਹੀਦੇ ਨੇ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਟਮਾਟਰ। ਮਿੰਟ 10 ਲੱਗਦੇ ਨੇ ਜੀ ਇਹਦੇ ਤੇ, ਕੋਈ ਟਾਈਮ ਨਹੀਂ ਲੱਗਦਾ। ਲਓ ਜੀ, ਮੋਟੇ ਮੋਟੇ ਪਿਆਜ਼ ਟਮਾਟਰ ਰੱਖਾਂਗੇ ਤਾਂ ਫਿਰ ਜ਼ਿਆਦਾ ਅੱਛੇ ਲੱਗਦੇ ਨੇ। ਮਚਾਉਣੇ ਨਹੀਂ ਹੈਗੇ ਇਹ, ਇੱਦਾਂ ਹੀ ਰੱਖਣਾ। ਮੈਨੂੰ ਨਾ ਹੁਣ ਹਿਸਾਬ ਜਿਹਾ ਆ ਨਹੀਂ ਰਿਹਾ ਹੈਗਾ ਨਮਕ ਮਿਰਚ ਦਾ, ਕਿਉਂਕਿ ਹੁਣ ਛੱਡਿਆ ਛੱਡਿਆ ਕੰਮ ਥੋੜ੍ਹਾ ਔਖਾ ਲੱਗਦਾ। ਇੱਕ ਹੱਥ ਟਿਕਿਆ ਹੁੰਦਾ ਆਪਣਾ, ਹੈ ਨਾ, ਤੇ ਜਦੋਂ ਆਪਾਂ ਛੱਡ ਦਈਏ ਕੰਮ ਫਿਰ ਆਪਣਾ ਭੁੱਲ ਜਿਹੇ ਜਾਂਦੇ ਹਾਂ। ਲਓ ਜੀ, ਜ਼ਿਆਦਾ ਪਤਾ ਨਹੀਂ ਥੋੜ੍ਹਾ, ਇਹ ਨਹੀਂ ਮੈਨੂੰ ਪਤਾ ਹੁਣ। ਥੋੜ੍ਹੀ ਜਿਹੀ ਹਲਦੀ ਪਾ ਦਿੰਦੇ ਹਾਂ, ਸੋਹਣੇ ਜਿਹੇ ਲੱਗਦੇ ਆ ਪੀਲੇ ਜਿਹੇ। ਵੈਸੇ ਵੀ ਹਲਦੀ ਖਾਣੀ ਚੰਗੀ ਹੁੰਦੀ ਹੈ ਜੀ। ਜਿਵੇਂ ਆਪਾਂ ਸਬਜ਼ੀ ਦਾ ਤੜਕਾ ਤਿਆਰ ਕਰਦੇ ਹਾਂ, ਉੱਦਾਂ ਹੀ ਕਰਨਾ। ਬਸ ਇਹ 'ਚ ਹੈ ਕਿ ਥੋੜ੍ਹਾ ਜਿਹਾ ਲੰਬੇ ਲੰਬੇ ਪਿਆਜ਼ ਤੇ ਟਮਾਟਰ ਮੋਟੇ ਰੱਖ ਲਿਓ। ਜ਼ਿਆਦਾ ਆਪਾਂ ਇਹਨੂੰ ਉਹ ਨਹੀਂ ਕਰਨਾ ਹੈਗਾ ਕਿ ਬਹੁਤੇ ਜ਼ਿਆਦਾ ਕੁੱਕ ਨਹੀਂ ਕਰਨੇ। ਥੋੜ੍ਹਾ ਜਿਹਾ ਇਹਨੂੰ ਸੇਕ ਲੱਗਣ ਦਿੰਦੇ ਹਾਂ, ਬਾਕੀ ਸਮਾਨ ਸਾਂਭ ਦਿੰਦੇ ਹਾਂ ਇਹਦੇ ਵਿੱਚ ਆਪਾਂ।
ਲਓ ਜੀ, ਮੈਂ ਇੰਨੇ ਕੁ ਓਟਸ ਇਹਦੇ ਵਿੱਚ ਪਾਤੇ ਨੇ, ਛੋਟੀ ਕੌਲੀ ਆ ਇਹ। ਹੁਣ ਇਹ 'ਚ ਪਾਣੀ ਪਾਉਣਾ ਪਊਗਾ ਕਿਉਂਕਿ ਇਹਨਾਂ ਨੇ ਕੁੱਕ ਹੋਣਾ ਹਜੇ। ਆਰਾਮ ਨਾਲ ਤੁਸੀਂ ਇੱਕ ਗਲਾਸ ਪਾਣੀ ਦਾ ਪਾ ਦਿਓ ਬੇਫਿਕਰ ਹੋ ਕੇ, ਕਿਉਂਕਿ ਇਹਨਾਂ ਨੇ ਸੋਖ ਲੈਣਾ ਜੀ ਪਾਣੀ। ਲਓ, ਹੁਣ ਇਹਨੂੰ ਲਵਾਉਣੇ ਆਪਾਂ ਢੱਕ ਕੇ ਸੇਕ। ਲਓ ਜੀ, ਲਗਭਗ ਬਣ ਕੇ ਰੈਡੀ ਹੈ। ਇਹਨਾਂ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਨ ਤੇ। ਓਟਸ ਬਣਾਉਣੀ ਹੈ ਨਮਕ ਦੂਜੇ ਨਮਕੀਨ। ਲਓ, ਇਹ ਬਿਲਕੁਲ ਬਣ ਗਏ ਨੇ। ਹੁਣ ਆਪਾਂ ਪਲੇਟ ਦੇ ਵਿੱਚ, ਡੱਬੇ 'ਚ ਹੀ ਪਾ ਲੈਣੀ ਹੈ ਜਿਹੜੇ 'ਚ ਮੈਂ ਲੈ ਕੇ ਜਾਣਾ ਇਹਨੂੰ। ਬੰਦ ਕਰ ਦਿੰਨੀ ਆ ਗੈਸ ਤੇ ਬਾਕੀ ਜਿਹੜੀ ਮਾੜੀ ਮੋਟੀ ਕਸਰ ਰਹਿ ਜੂਗੀ, ਇਹ 'ਚ ਕਸਰ ਰਹੀ ਨਹੀਂ ਹੈਗੀ ਜੀ, ਇਹ ਬਣ ਗਏ। ਇੰਨਾ ਟਾਈਮ ਹੀ ਲੱਗਦਾ ਇਹਨੂੰ, 5-7 ਮਿੰਟਾਂ ਦੇ ਵਿੱਚ ਹੀ ਇਹ ਬਣ ਜਾਂਦੇ ਨੇ। ਗੈਸ ਆਫ ਕਰ ਦਿੰਦੇ ਆ। ਲਓ ਜੀ, ਇਹਦੇ 'ਚ ਹੀ ਪਾ ਲੈਂਦੇ ਆ ਕਿਉਂਕਿ ਮੈਂ ਇਹੀ ਡੱਬੇ 'ਚ ਲੈ ਕੇ ਜਾਊਂਗੀ।
ਬੀਬੀ, ਸੌਸ ਹੋਊਗੀ ਇੱਥੇ, ਸੌਸ ਹੋਣੀ ਹੈ ਇਹਦੇ 'ਚ, ਫਰਿੱਜ 'ਚ ਸੌਸ।
ਕਿੱਥੇ?
ਫਰਿੱਜ 'ਚ ਹੋਊਗੀ।
ਰਾਤ ਲਿਆਂਦੀ ਸੀ ਮੈਂ।
ਉਹ ਉਹਦੇ ਪਲਕ ਕੋਲ ਹੀ ਪਈ ਹੋਣੀ ਆ, ਸਰਾਣੇ ਉਹਦੇ। ਉੱਥੇ ਹੀ ਪਈ ਹੋਣੀ ਆ। ਆਹ ਵੀ ਪਈ ਇੱਕ, ਆਹ ਵੀ ਪਈ।
ਰਾਤ ਡੱਬਾ ਜੀ ਉਹ ਰਾਤ ਆਈ।
ਲਓ ਜੀ, ਆਪਣਾ ਇਹ ਓਟਸ ਰੈਡੀ ਹੋ ਗਏ ਨੇ ਤੇ ਹੁਣ ਆਪਾਂ ਇਹਦੇ 'ਚ ਥੋੜੀ ਜਿਹੀ ਸੌਸ ਪਾ ਲਾਂਗੇ, ਫਿਰ ਇਹ ਖੱਟ ਮਿੱਠੇ ਜਿਹੇ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਤੇ ਕਰ ਲਿਓ ਇਹਨੂੰ ਮਿਕਸ। ਤੇ ਮੈਂ ਨਾ ਬਰੀਕ ਪਿਆਜ਼ ਥੋੜੇ ਜਿਹੇ ਰੱਖੇ ਹੋਏ ਨੇ ਇਦਾਂ ਕੱਟ ਕੇ, ਤੇ ਜਦੋਂ ਇਹ ਉੱਪਰ ਪਾਵਾਂਗੇ ਫਿਰ ਇੰਨੇ ਕੁ ਜ਼ਿਆਦਾ ਸਵਾਦ ਲੱਗਣੇ ਆ ਇਹ। ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਅਗਰ ਇਹ ਬੱਚਿਆਂ ਨੇ ਖਾਣੇ ਆ ਤਾਂ ਉਹਨਾਂ ਨੂੰ ਘੀ ਵਗੈਰਾ ਵੀ ਐਡ ਕਰ ਦਿਓ ਇਹਦੇ ਵਿੱਚ ਤੁਸੀਂ।
ਗਰਮ ਹੋ।
ਆਹ ਲਓ ਜੀ, ਲਓ, ਬਹੁਤ ਸੋਹਣੇ ਬਣ ਕੇ ਰੈਡੀ ਹੋਏ ਨੇ। ਤੇ ਜੇ ਤੁਹਾਡੇ ਬੱਚਿਆਂ ਨੇ ਖਾਣੇ ਆ ਤਾਂ ਉਹਨਾਂ ਨੂੰ ਦੇਸੀ ਘਿਓ ਵੀ ਪਾ ਦਿਓ ਵਿੱਚ।
ਤੂੰ ਨਹੀਂ ਪਾਉਣਾ ਦੇਸੀ ਘਿਓ?
ਮੈਂ ਵੀ ਪਾ ਸਕਦੀ ਹਾਂ, ਮੈਨੂੰ ਵੀ ਦੇ ਦੇ, ਮੈਂ ਵੀ ਪਾ ਲੈਣੀ। ਲਿਆ।
ਇੱਥੇ ਹੋਊਗਾ, ਮੈਂ ਕਹਿੰਦਾ ਇੱਥੇ ਤਾਂ ਹੀ ਨਹੀਂ।
ਲਿਆ, ਪਾ ਦੇ। ਲਓ ਜੀ, ਬੀਬੀ ਕਹਿੰਦੀ ਤੂੰ ਨਹੀਂ ਪਾਉਣਾ ਦੇਸੀ ਘਿਓ, ਆਪਾਂ ਵੀ ਪਾ ਲੈਨੇ ਆ। ਤੇ ਖਾ ਲੈਣੀ ਹੁੰਨੀ ਆ ਮੈਂ ਵੀ ਦੇਸੀ ਘਿਓ ਪਾ ਕੇ ਖਾਂਦੀ ਆ। ਮੈਂ ਸਬਜ਼ੀ ਦਾਲ ਏਦਾਂ ਨਹੀਂ ਖਾਂਦੀ, ਭਾਵੇਂ ਥੋੜਾ ਪਾ ਲਈਏ। ਤੇ ਐਵੇਂ ਤਾਂ ਨਹੀਂ ਗੋਡਿਆਂ ਦਾ ਗਰੀਸ ਖਤਮ ਕਰਨਾ। ਤੁਸੀਂ ਵੀ ਪਾ ਲਿਆ ਕਰੋ, ਖਾ ਲਿਆ ਕਰੋ, ਕੁਛ ਨਹੀਂ ਕਹਿੰਦਾ ਦੇਸੀ ਘਿਓ ਆਪਾਂ ਨੂੰ। ਤੇ ਇਹ ਆਪਾਂ ਨੂੰ ਡਾਕਟਰ ਡਰਾਉਂਦੇ ਰਹਿੰਦੇ ਨੇ ਕਿ ਬੰਦ ਕਰ ਦਿਓ ਘੀ, ਬੰਦ ਕਰ ਦਿਓ ਦੁੱਧ, ਬੰਦ ਕਰ ਦਿਓ, ਹਨਾ। ਦੇਖੋ, ਜਿਨ੍ਹਾਂ ਦੇ ਤਾਂ ਘਰ ਦਾ ਦੁੱਧ ਹੈਗਾ, ਵਧੀਆ ਨਜ਼ਾਰੇ ਨਾਲ ਪੀਓ ਤੁਸੀਂ। ਤੇ ਬਾਕੀ ਥੋੜਾ ਜਿਹਾ ਡਰ ਜਿਹਾ ਲੱਗਦਾ ਹੁੰਦਾ ਪੀਣ ਤੋਂ ਦੁੱਧ, ਤੇ ਪਰ ਪੀ ਤਾਂ ਲਈਦਾ, ਇਦਾਂ ਹੀ ਪੀ ਲਈਦਾ। ਹੋਰ ਫਿਰ ਕਰੀਏ ਵੀ ਕੀ ਹੁਣ, ਇਹ ਤਾਂ ਕਣਕ ਵੀ ਖਾਣੀ ਆ, ਜ਼ਹਿਰਾਂ ਤਾਂ ਹਰ ਇੱਕ ਚੀਜ਼ 'ਚ ਨੇ। ਲਓ ਜੀ, ਆਪਾਂ ਬੀਬੀ ਨੇ ਖਾਸਾ ਸਾਰਾ ਘਿਓ ਜ਼ਿਆਦਾ ਹੀ ਪਾਤਾ ਥੋੜਾ ਜਿਹਾ।
ਜ਼ਿਆਦਾ ਤਾਂ ਨਹੀਂ।
ਜ਼ਿਆਦਾ ਹੈ।
ਮੈਨੂੰ ਲੱਗਦਾ।
ਤੇ ਲਓ ਜੀ, ਬਹੁਤ ਵਧੀਆ ਡਾਈਟ ਬਣ ਗਈ। ਤੁਸੀਂ ਵੀ ਸਾਰੀਆਂ ਭੈਣਾਂ ਇਸ ਤਰ੍ਹਾਂ ਖਾਓ, ਨਾਲੇ ਆਪਣਾ ਭਾਰ ਘਟਾਓ, ਨਾਲੇ ਸਵਾਦ ਪਾਓ ਵਧੀਆ, ਨਾਲੇ ਬੱਚਿਆਂ ਨੂੰ ਖਿਲਾਓ। ਬੱਚੇ ਰੋਟੀਆਂ ਖਾ ਖਾ ਕੇ ਅੱਕ ਜਾਂਦੇ ਨੇ ਤਿੰਨ ਟਾਈਮ, ਨਾ ਤਾਂ ਬੱਚੇ ਰੋਟੀਆਂ ਖਾਣਾ ਪਸੰਦ ਕਰਦੇ ਨੇ ਤੇ ਨਾ ਹੀ ਆਪਾਂ ਕਰਦੇ ਹਾਂ। ਤੇ ਰੋਟੀਆਂ ਨਾਲ ਭਾਰ ਵੀ ਬਹੁਤ ਜ਼ਿਆਦਾ ਵੱਧਦਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਇਆ ਕਰੋ ਬਣਾ ਕੇ, ਮਿੰਟ ਲੱਗਦੇ ਆ 10, ਕੁਛ ਵੀ ਨਹੀਂ ਲੱਗਦਾ ਇਹਦੇ ਤੇ। ਬੈਠੇ ਬੈਠੇ ਪਿਆਜ਼ ਕੱਟ ਲਓ, ਸਬਜ਼ੀ ਲਈ ਵੀ ਕੱਟਦੇ ਹੋ ਪਿਆਜ਼, ਉਹਦੇ ਵਿੱਚ ਦੋ ਵੱਧ ਕੱਟ ਲਿਆ ਕਰੋ। ਲਓ, ਸਵੇਰੇ ਸਵੇਰੇ ਮੈਂ ਬਣਾ ਲਿਆ, ਹੁਣ ਮੇਰਾ ਹੋ ਗਿਆ ਟਾਈਮ ਤੇ ਮੈਂ ਹੁਣ ਚੱਲਦੀ ਹਾਂ। ਤੁਸੀਂ ਵੀ ਬਣਾਇਓ, ਜਿਨ੍ਹਾਂ ਜਿਨ੍ਹਾਂ ਨੇ ਬਣਾਇਆ, ਬਣਾ ਕੇ ਖਾਇਆ, ਕਿਸ ਤਰ੍ਹਾਂ ਦਾ ਬਣਿਆ ਜਰੂਰ ਦੱਸਿਓ, ਠੀਕ ਹੈ ਜੀ। ਸੌਸ ਵਿੱਚ ਐਡ ਕਰਕੇ ਦੇ ਦਿਓ ਬੱਚਿਆਂ ਨੂੰ, ਬਹੁਤ ਲਾਈਕ ਕਰਦੇ ਨੇ ਬੱਚੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਤੇ ਕੱਲ ਨੂੰ ਮਿਲਦੇ ਹਾਂ ਹੋਰ ਇੱਕ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।